ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਪ੍ਰਵਾਸੀ ਪੰਛੀ ਅਕਤੂਬਰ ਦੇ ਮਹੀਨੇ ਤੋਂ ਪਠਾਨਕੋਟ ਦੇ ਰਣਜੀਤ ਸਾਗਰ ਅਤੇ ਗੁਰਦਾਸਪੁਰ ਦੇ ਕੇਸ਼ਵਪੁਰ ਝੰਬ ਵਿਖੇ ਆਉਣਾ ਸ਼ੁਰੂ ਕਰ ਦਿੰਦੇ ਨੇ। ਵਿਦੇਸ਼ੀ ਪੰਛੀਆਂ ਦੀ ਆਮਦ ਨਾਲ ਇੱਕ ਇਲਾਕਾ ਵੱਖਰਾ ਨਜ਼ਰ ਆਉਂਦਾ ਹੈ। ਇਸ ਸਭ ਨੂੰ ਦੇਖਦੇ ਹੋਏ ਜੰਗਲੀ ਜੀਵ ਵਿਭਾਗ ਵੱਲੋਂ ਵਿਸ਼ੇਸ਼ ਤਿਆਰੀਆਂ ਕੀਤੀਆਂ ਜਾਂਦੀਆਂ ਨੇ। ਗੁਰਦਾਸਪੁਰ ਤੋਂ 8 ਕਿਲੋਮੀਟਰ ਦੂਰੀ ਤੇ ਕੇਸ਼ਵਪੁਰ ਛੰਬ ਹੈ, ਜੋ ਕਿ ਕਰੀਬ 800 ਏਕੜ ਵਿੱਚ ਫੈਲਿਆ ਹੋਇਆ ਹੈ ਅਤੇ ਹਰ ਸਾਲ ਪ੍ਰਵਾਸੀ ਪੰਛੀ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇਸ ਸਥਾਨ ਤੇ ਪਹੁੰਚਦੇ ਨੇ। ਪਠਾਨਕੋਟ ਤੋਂ ਕਰੀਬ 25 ਕਿਲੋਮੀਟਰ ਦੀ ਦੂਰੀ ਤੇ ਰਣਜੀਤ ਸਾਗਰ ਡੈਮ ਵਿੱਚ ਵੀ ਕਰੀਬ 600 ਏਕੜ ਦੀ ਥਾਂ ਇਹਨਾਂ ਪ੍ਰਵਾਸੀ ਪੰਛੀਆਂ ਦੇ ਲਈ ਰਾਖਵੀਂ ਰੱਖੀ ਗਈ ਹੈ। ਇਹਨਾਂ ਦੋਵੇਂ ਥਾਵਾਂ ਤੇ ਕਾਜ਼ਕਿਸਤਾਨ, ਸਾਈਬੇਰੀਆ ਸਮੇਤ ਹੋਰ ਕਈ ਦੇਸ਼ਾਂ ਤੋਂ ਇਹ ਪੰਛੀ ਛੰਭ ਕੇ ਪਹੁੰਚ ਕੇ ਪਾਣੀ ਵਿੱਚ ਖੇਡਦੇ ਨੇ ਤੇ ਲੋਕ ਇਹਨਾਂ ਪੰਛੀਆਂ ਨੂੰ ਦੇਖਣ ਲਈ ਦੂਰ-ਦੂਰ ਤੋਂ ਆਉਂਦੇ ਨੇ। ਇਹ ਪੰਛੀ ਲਗਭਗ 4 ਮਹੀਨੇ ਇਸ ਸਥਾਨ ਤੇ ਠਹਿਰਦੇ ਨੇ। ਫਰਵਰੀ ਦੇ ਮਹੀਨੇ ਆਪਣੇ ਦੇਸ਼ ਪਰਤ ਜਾਂਦੇ ਨੇ। ਦੱਸਿਆ ਜਾਂਦਾ ਹੈ ਕਿ ਇੱਥੇ 20-30 ਕਿਸਮ ਦੇ ਪੰਛੀ ਆਉਂਦੇ ਨੇ, ਜਿਨ੍ਹਾਂ ਵਿੱਚ ਟੁਫਟੇਡ ਵਿਜਨ, ਸਾਈਬੇਰੀਅਨ ਮੁਰਗਾਬੀ, ਪੈਂਚਿੰਗ ਗਡਵਾਲ ਸ਼ਾਮਿਲ ਨੇ।
ਤੁਹਾਡੇ ਨਾਲ ਸਹਿਮਤ ਹਾਂ, ਕਿਉਂਕਿ ਐਤਕੀ ਜਿਹੜਾ ਕਲਾਈਮੇਟ ਕੰਡੀਸ਼ਨ ਜਿਹੜੀ ਆ ਕਾਫੀ ਪਿਛਲੇ ਸਾਲ ਨਾਲੋਂ ਖਰਾਬ ਕਹਿ ਸਕਦੇ ਹਾਂ ਆਪਾਂ, ਕਿਉਂਕਿ ਐਤਕੀ ਬਾਰਿਸ਼ਾਂ ਵੀ ਘੱਟ ਹੋਈਆਂ ਅਤੇ ਥੋੜ੍ਹੀ ਜਿਹੀ ਗਰਮੀ ਵੀ ਜ਼ਿਆਦਾ ਰਹੀ ਆ। ਲੇਕਿਨ ਹੁਣ ਜਦੋਂ ਠੰਡ ਸ਼ੁਰੂ ਹੋਈ ਆ, ਪ੍ਰਵਾਸੀ ਪੰਛੀ ਜਿਹੜੇ ਆ ਆਉਣ ਲੱਗ ਪਏ ਆ ਅਤੇ ਇਹ ਜਿਉਂ-ਜਿਉਂ ਠੰਡ ਜਿਹੜੀ ਵਧੀ ਜਾਣੀ ਹੈ, ਇਸ ਤਰ੍ਹਾਂ ਇਹਨਾਂ ਦੀਆਂ ਸਪੀਸੀਜ਼ ਔਰ ਨੰਬਰਿੰਗ ਵੀ ਵਧੀ ਜਾਣੀ ਹੈ। ਇਸ ਵੇਲੇ ਜਿਹੜੀ ਸਾਡੀ ਓਰਲ ਕੈਲਕੂਲੇਸ਼ਨ ਹੈਗੀ ਹੈ, ਉਹ ਲਗਭਗ 7.5 ਤੋਂ 8,000 ਦੇ ਲਾਗੇ ਛਾਗੇ ਜਿਹੜੀ ਪੰਛੀ ਆ ਚੁੱਕੇ ਆ ਇਹ ਕੇਸ਼ੋਪੁਰ ਛੰਭ ਦੇ ਵਿੱਚ, ਔਰ ਰਣਜੀਤ ਸਾਗਰ ਡੈਮ ਦੇ ਵਿੱਚ ਵੀ 350 400 ਦੇ ਲਾਗੇ ਛਾਗੇ ਪੰਛੀ ਜਿਹੜੇ ਆ 2-3 ਦਿਨ ਪਹਿਲਾਂ ਅਸੀਂ ਵੇਖੇ ਆ। ਜੇ ਉਹ ਕਿਉਂਕਿ ਠੰਡ ਜਿਉਂ-ਜਿਉਂ ਠੰਡ ਵਧਣੀ, ਤਿਉਂ-ਤਿਉਂ ਇਹਨਾਂ ਦੇ ਨੰਬਰਿੰਗ ਵੱਧ ਜਾਣੀ। ਪਿਛਲੀ ਵਾਰ ਜਿਹੜੇ ਆ ਲਗਭਗ 3500 ਤੋਂ 4000 ਤੱਕ ਅਸੀਂ ਜਿਹੜੇ ਰਣਜੀਤ ਸਾਗਰ ਡੈਮ ਦੇ ਵਿੱਚ ਜਿਹੜੇ ਵੇਖੇ ਸੀਗੇ, ਔਰ ਐਤਕੀ ਜਿਹੜਾ ਵਾ ਉਹ ਡੈਮ ਦਾ ਪਾਣੀ ਘੱਟ ਆ, ਤਾਂ ਸਾਨੂੰ ਆਸ ਆ ਕਿ ਡੈਮ ਦਾ ਪਾਣੀ ਘੱਟ ਹੋਣ ਕਰਕੇ ਸਾਡੇ ਜਿਹੜੇ ਪੰਛੀ ਅੱਗੇ ਨਾਲੋਂ ਵਧਣਗੇ। ਸਾਡੇ ਕੋਲ ਚਾਰ ਪੰਜ ਸਪੀਸੀ ਆ ਜਿਹੜੀਆਂ ਆ ਚੁੱਕੀਆਂ ਵਾ, ਜਿਹੜੀਆਂ ਵੀ ਥੋੜ੍ਹੇ ਜਿਹੇ ਗਰਮ ਮੌਸਮ ਦੇ ਵਿੱਚ, ਗਰਮ ਔਰ ਸਰਦ ਦੇ ਵਿੱਚ ਆਉਂਦੀਆਂ ਵਾ, ਅਤੇ ਇਹ ਘੱਟੋ ਘੱਟ 45-46 ਸਪੀਸੀ ਜਿਹੜੀਆਂ ਇੱਥੇ ਸਾਡੇ ਕੋਲ ਜਿਹੜੀਆਂ ਡਿਟੈਕਟ ਅਸੀਂ ਜਿਹੜੀ ਆ ਕਾਊਂਟਿੰਗ ਕਰਦੇ ਹਾਂ ਇਹਨਾਂ ਦੀ, ਹਰ ਸਾਲ ਹੀ ਕਰਦੇ ਹਾਂ। ਅਤੇ ਦੋ ਸਪੀਸੀ ਜਿਹੜੀਆਂ ਵਾ ਗੋਡਵੇਲ ਔਰ ਇੱਕ ਹੋਰ ਆ, ਉਹ ਜਿਹੜੀਆਂ ਸਾਡੀਆਂ ਹੈਗੀਆਂ ਰਣਜੀਤ ਸਾਗਰ ਡੈਮ ਦੇ ਵਿੱਚ ਦੋ ਸਪੀਸੀ ਆਉਂਦੀਆਂ, ਕਿਉਂਕਿ ਇੱਥੇ ਪਾਣੀ ਡੂੰਘਾ ਹੋਣ ਕਰਕੇ ਇੱਥੇ ਜਿਹੜੀ ਉਹਨਾਂ ਦੀ ਜਿਹੜੀ ਤਾਦਾਦ ਆ, ਨੰਬਰਿੰਗ ਜਿਹੜੀ ਉਹ ਘੱਟ ਹੁੰਦੀ ਆ। ਬਾਕੀ ਜਿਹੜੇ ਸਾਡੇ ਜਨਰਲ ਪੰਛੀ ਹੈਗੇ, ਉਹ ਤਾਂ ਸਾਡੇ ਕੋਲ ਜਿਹੜੇ ਹੈਗੇ ਉਹ ਤਾਂ ਰਹਿੰਦੇ ਹੀ ਆ ਉੱਥੇ। ਬਾਕੀ ਸਾਡੇ ਵੱਲੋਂ ਜਿਹੜੇ ਇਹਦੇ ਵਾਸਤੇ ਜਿਹੜੇ ਪ੍ਰਬੰਧ ਕੀਤੇ ਗਏ ਵੀ ਜਿਹੜਾ ਰਾਤ ਦੀਆਂ ਸਾਡੀਆਂ ਟੀਮਾਂ ਉੱਥੇ ਰਹਿੰਦੀਆਂ ਵਾ, ਫਿਰ ਗਸ਼ਤ ਕਰਦੀਆਂ ਵਾ ਔਰ ਉਹਨਾਂ ਦਾ ਹੈਬੀਟੇਟ ਵਾਸਤੇ ਵੀ ਕੋਈ ਇਹਨਾਂ ਨੂੰ ਡਿਸਟਰਬ ਨਾ ਕਰੇ ਜਾਂ ਕੁਛ ਨਾ ਕਰੇ। ਦਿਨ ਰਾਤ ਸਾਡੇ ਜਿਹੜੇ ਮੁਲਾਜ਼ਮ ਆ, ਉਹ ਉੱਥੇ ਕੰਮ ਕਰ ਰਹੇ ਆ।
ਤੇ ਇਸ ਵਾਰ ਜਿਹੜੇ ਪਿਛਲੀ ਵਾਰੀ ਨਾਲੋਂ ਅੱਜ ਦੇ ਦਿਨ ਜੇ ਗੱਲ ਕਰੀਏ, ਵੱਧ ਨਾ ਜਾਂ ਘੱਟ?
ਦੇਖੋ, ਲਗਭਗ ਬਰਾਬਰ ਜੇ ਹੁਣ ਆਪਾਂ ਕਹਿ ਸਕਦੇ ਕਿ ਹੁਣ ਇੱਕਦਮ ਉੱਪਰ ਪਹਾੜ 'ਚ ਸਨੋਫਾਲ ਹੋਣ ਕਰਕੇ ਨਾ ਇੱਕਦਮ ਠੰਡ ਹੋ ਗਈ ਹੈ ਤੇ ਪਿਛਲੇ ਸਾਲ ਵੀ 7.5, 8,000 ਦੇ ਲਾਗੇ ਛਾਗੇ, 9,000 ਦੇ ਲਾਗੇ ਛਾਗੇ ਸੀਗੇ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਲੇਕਿਨ ਸਾਨੂੰ ਆਸ ਆ ਵੀ ਐਤਕੀ ਪਿਛਲੇ ਸਾਲ ਨਾਲੋਂ ਵਧਣਗੇ।